ਤੇ ਕੇਵਲ ਅਮਰੂਦ ਤੇ ਨਾਸ਼ਪਾਤੀਆਂ ਹੀ ਨਹੀਂ, ਅਸੀਂ ਇੱਥੇ ਸੇਬ ਵੀ ਉਗਾ ਸਕਦੇ ਹਾਂ, ਅਸੀਂ ਇੱਥੇ ਡਰੈਗਨ ਫਰੂਟ ਵੀ ਉਗਾ ਸਕਦੇ ਹਾਂ ਤੇ ਅਸੀਂ ਇੱਥੇ ਐਵਾਕਾਡੋ ਵੀ ਉਗਾ ਸਕਦੇ ਹਾਂ, ਕਿਉਂਕਿ ਪੰਜਾਬ ਨੇ। ਦੇਖੋ ਕਿੰਨਾ ਸੋਹਣਾ ਲੱਗਦਾ ਇਹ ਸੇਬ ਦਾ ਖਿੜਿਆ ਆ ਪਲਾਂਟ। ਜਿੱਦਾਂ ਕਸ਼ਮੀਰ ਦੇ ਵਿੱਚ ਸੇਬ ਦੇ ਬੂਟਿਆਂ ਨੂੰ ਜਾਂ ਸ਼ਿਮਲਾ ਦੇ ਵਿੱਚ ਸੇਬ ਦੇ ਬੂਟਿਆਂ ਨੂੰ ਫੁੱਲ ਆਏ ਹੁੰਦੇ ਆ, ਦੇਖਣ ਨੂੰ ਕਿੰਨੇ ਸੋਹਣੇ ਲੱਗਦੇ ਆ। ਸੋ ਉਹੋ ਜਿਹਾ ਨਜ਼ਾਰਾ ਬਣਿਆ। ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਬਹੁਤ ਛੋਟੀ ਜਿਹੀ ਵੀਡੀਓ ਨਾਲ ਹਾਜ਼ਰ ਹਾਂ ਜੀ। ਫੁੱਲਾਂ ਨੂੰ, ਸੇਬ ਦੇ ਬੂਟਿਆਂ ਦੇ ਉੱਤੇ ਆਏ ਹੋਏ ਫੁਲਾਕੇ ਨੂੰ, ਫੁੱਲਾਂ ਨੂੰ ਤੁਹਾਨੂੰ ਦਿਖਾਲਣ ਜਾ ਰਿਹਾ। ਦੇਖੋ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਕਿੱਥੇ ਤੱਕ ਪਹੁੰਚ ਗਿਆ। ਮਤਲਬ ਮੈਂ ਇੱਕ ਵਾਰੀ ਤੁਹਾਨੂੰ ਕਿਹਾ ਸੀ ਵੀ ਜਲਦੀ ਤੁਹਾਨੂੰ ਦਿਖਾ ਲਵਾਂਗਾ ਵੀ ਜਿੱਦਾਂ ਕਸ਼ਮੀਰ ਦੇ ਵਿੱਚ ਸੇਬ ਦੇ ਬੂਟਿਆਂ ਨੂੰ ਜਾਂ ਸ਼ਿਮਲਾ ਦੇ ਵਿੱਚ ਸੇਬ ਦੇ ਬੂਟਿਆਂ ਨੂੰ ਫੁੱਲ ਆਏ ਹੁੰਦੇ ਆ, ਦੇਖਣ ਨੂੰ ਕਿੰਨੇ ਸੋਹਣੇ ਲੱਗਦੇ ਆ। ਸੋ ਉਹੋ ਜਿਹਾ ਨਜ਼ਾਰਾ ਬਣਿਆ। ਮੈਂ ਕਿਹਾ ਕਿ ਇੱਕ ਛੋਟੇ ਜਿਹਾ ਵੀਡੀਓ ਬਣਾ ਕੇ ਤੁਹਾਨੂੰ ਇਹਦੇ ਵਿੱਚ ਇਸ ਰੌਣਕ ਦੇ ਵਿੱਚ ਸ਼ਰੀਕ ਕਰਾਂ। ਦੇਖੋ ਕਿੰਨਾ ਸੋਹਣਾ ਲੱਗਦਾ ਇਹ ਸੇਬ ਦਾ ਖਿੜਿਆ ਆ ਪਲਾਂਟ। ਇਹਦੇ ਉੱਤੇ ਹੀ ਇਹਨੇ ਫਰੂਟ ਸੈੱਟ ਹੁਣ ਹੋਣਾ। ਮਧੂਮੱਖੀਆਂ, ਜਿਹਨੂੰ ਆਪਾਂ ਡੂਮਣਾ, ਭੌਰੇ, ਤਿਤਲੀਆਂ ਬੜੀ ਤਾਦਾਦ ਦੇ ਵਿੱਚ ਘੁੰਮ ਰਹੀਆਂ ਇੱਥੇ। ਤਿਤਲੀਆਂ ਦਾ ਘੁੰਮਣਾ ਜਿਹੜਾ ਉਹ ਸੁੰਡੀ ਬਣਨ ਦੀ ਆਮਦ ਹੁੰਦੀ ਆ, ਤੇ ਮਧੂਮੱਖੀਆਂ ਦਾ ਜਿਹੜਾ ਪੋਲੀਨੇਸ਼ਨ ਲਈ ਬਹੁਤ ਸਹਾਇਕ ਹੁੰਦੀਆਂ। ਸਾਡੇ ਕੋਲ ਫਿਰ ਦੋ ਵੱਡੇ ਡੂਮਣੇ ਇਸ ਵੇਲੇ ਲੱਗੇ ਹੋਏ ਆ ਜੰਗਲੀ, ਤੇ ਉਹਨਾਂ ਨੇ ਕਾਫੀ ਮਤਲਬ ਮੱਖੀਆਂ ਨੇ ਸਾਰੇ ਬਾਗ ਦੇ ਵਿੱਚ ਰੌਣਕ ਲਾਈ ਹੋਈ ਆ। ਤੇ ਸੋ ਇਸ ਕਰਕੇ ਮੈਂ ਤੁਹਾਨੂੰ ਇਹ ਦਿਖਾ ਰਿਹਾ। ਆਜੋ ਬਾਕੀ ਵੀ ਸਾਰੇ ਫਲਾਕੇ ਨੂੰ ਦੇਖਦੇ ਆ ਘੁੰਮ ਕੇ ਬਾਗ ਦੇ ਵਿੱਚ ਜਿੰਨੇ ਕੁ ਬੂਟੇ ਆ ਉਹਨਾਂ ਨੂੰ। ਆ ਇੱਕ ਬੱਗੂ ਗੋਸ਼ੇ ਦਾ ਪਲਾਂਟ ਹੈ ਜੀ, ਇਹਨੂੰ ਵੀ ਚਿੱਟੇ ਰੰਗ ਦੇ ਦੇਖੋ ਕਾਫੀ ਫੁੱਲ ਆਏ ਹੋਏ ਆ, ਜਿਹਨੂੰ ਸੌਫਟ ਪੀਅਰ ਕਹਿੰਦੇ ਅਸੀਂ, ਬੱਗੂ ਗੋਸ਼ਾ, ਇਹ ਉਹਦਾ ਪਲਾਂਟ ਆ। ਜਿੰਨੇ ਕੁ ਮੇਰੇ ਕੋਲ ਪਲਾਂਟ ਆ apple ਦੇ, ਇਹਨਾਂ ਦੇ ਉੱਤੇ ਤੁਹਾਨੂੰ ਉਮੀਦ ਆ ਨਜ਼ਰ ਆਉਂਦੇ ਹੋਣਗੇ। ਸਭ ਦੇ ਉੱਤੇ ਹੀ ਫਲਾਵਰਿੰਗ ਹੋਈ ਹੋਈ ਆ। ਛੋਟੇ ਪਲਾਂਟ ਆ ਇਹ, ਰਲਾ ਮਿਲਾ ਕੇ ਸੌ ਪਲਾਂਟ ਦੇ ਲਾਗੇ ਛਾਗੇ ਤਾਂ ਹੋਣਾ ਹੀ ਹੈ ਜੀ। ਤੇ ਫਰੂਟ ਸੈੱਟ ਜਦੋਂ ਹੋਊਗਾ ਉਹ ਗੱਲਾਂ ਆਪਣੀ ਥਾਂ ਤੇ, ਪਰ ਫਿਲਹਾਲ ਫੁੱਲ ਦੇਖ ਕੇ ਮਨ ਪ੍ਰਸੰਨ ਹੋ ਗਿਆ। ਉਮੀਦ ਆ ਤੁਹਾਨੂੰ ਵੀ ਇਹ ਫੁੱਲ ਸੋਹਣੇ ਲੱਗੇ ਹੋਣਗੇ। ਪੰਜਾਬ ਦੇ ਵਿੱਚ ਸੇਬ ਦੇ ਬੂਟਿਆਂ ਤੇ ਆਇਆ ਹੋਇਆ ਫਲਾਕਾ ਕਸ਼ਮੀਰ ਤੇ ਸ਼ਿਮਲੇ ਦੀ ਦੇ ਭੁਲੇਖੇ ਪਾ ਰਿਹਾ। ਦੇਖੋ, ਇਹ ਹਾਲੇ ਦੋ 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 ਸਾਲ ਦੇ ਬੂਟੇ ਆ ਸਾਰੇ। ਅਗਲੀ ਵਾਰੀ ਇਹਨਾਂ ਨੇ ਕਾਫੀ ਵੱਡੇ ਹੋ ਜਾਣਾ। ਜਿੰਨੇ ਕੁ ਤੁਹਾਨੂੰ ਅੱਗੇ ਪਲਾਂਟ ਮੈਂ ਜਿਹੜਾ ਪਹਿਲਾ ਪਲਾਂਟ ਦਿਖਾ ਲਿਆ ਸੀ, ਉਹ ਕਾਫੀ ਵੱਡਾ ਦੇਖਿਆ ਹੋਣਾ ਤੁਸੀਂ, ਕਾਫੀ ਵੱਡਾ ਦਰਖਤ ਆ apple ਦਾ। ਤੇ ਮੱਖੀਆਂ ਨੇ ਕਾਫੀ, ਸ਼ਹਿਦ ਦੀਆਂ ਮੱਖੀਆਂ ਪੋਲੀਨੇਸ਼ਨ 'ਚ ਆਪਣਾ ਪੂਰਾ ਯੋਗਦਾਨ ਦੇ ਰਹੀਆਂ, ਜ਼ੋਰ ਸ਼ੋਰ ਨਾਲ ਲੱਗੀਆਂ ਹੋਈਆਂ। ਜਾਣੀ ਕੁਦਰਤ ਦੇ ਵਿੱਚ ਆਪਣੀ ਆਪਣੀ ਡਿਊਟੀ ਕਰਨ ਲੱਗੇ ਹੋਏ ਸਾਰੇ ਕਰਿੰਦੇ ਹਾਜ਼ਰ ਹਨ। ਤੇ ਇਸ ਸਾਰੀ ਦੂਜੇ ਦੇ ਵਿੱਚ ਮੈਂ ਤੁਹਾਨੂੰ ਸ਼ਰੀਕ ਕਰਦਾ ਬਹੁਤ ਮਾਣ ਮਹਿਸੂਸ ਕਰ ਰਿਹਾ ਵੀ ਤੁਸੀਂ ਮੇਰੇ ਨੂੰ ਮੇਰੇ ਇਸ ਪ੍ਰੋਜੈਕਟ ਨੂੰ ਦੇਖ ਰਹੇ ਹੋ। ਫਲ ਕਿਹੋ ਜਿਹੇ ਆਉਣੇ ਨੇ, ਉਹਦੇ ਬਾਰੇ ਮੈਂ ਵੀ ਪਹਿਲਾਂ ਕੁਝ ਨਹੀਂ ਕਹਿ ਸਕਦਾ। ਸੈੱਟ ਕਿੰਨਾ ਹੋਣਾ ਫਲ, ਕਿਉਂਕਿ ਫੁੱਲ ਤੋਂ ਬਾਅਦ ਫਲ ਸੈੱਟ ਹੋਣਾ ਬਹੁਤ ਇੱਕ ਵੱਡੀ ਐਕਟੀਵਿਟੀ ਹੁੰਦੀ ਆ। ਫੁੱਲ ਤਾਂ ਹਰ ਵਾਰੀ ਤਕਰੀਬਨ ਆ ਜਾਂਦੇ ਆ ਤੇ ਝੜ ਜਾਂਦੇ ਹੁੰਦੇ ਆ, ਪਰ ਇਸ ਵਾਰੀ ਥੋੜ੍ਹਾ ਜਿਹਾ ਜਿਹੜਾ ਚਿਲਿੰਗ ਆਵਰ ਦਾ ਪੀਰੀਅਡ ਲੰਬਾ ਰਿਹਾ ਆ, ਇਹ ਆਸ ਬਣਾਉਂਦਾ ਥੋੜ੍ਹਾ ਜਿਹਾ ਫਿਰ ਫਰੂਟ ਸੈਟਿੰਗ ਵਧੀਆ ਹੋਊਗੀ। ਇਹ ਪਲਾਂਟ ਵੀ hariman99 ਤੇ Dorset Golden ਦਾ, ਇਹਦੇ ਨਾਲ ਇਹ ਦੋ ਪਲਾਂਟ ਮੇਰੇ ਕੋਲ ਇਹ ਦੂਜੇ ਲਾਂਚ ਆ, ਇਹ ਵੀ ਤੁਹਾਨੂੰ ਦਿਖਾ ਦਿੱਤੇ। ਇਸ ਵਾਰ ਫੁੱਲ ਜ਼ਿਆਦਾ ਲੱਗਣ ਦਾ ਕਾਰਨ ਮੈਨੂੰ ਲੱਗਦਾ ਇਹ ਆ ਵੀ ਉਹ ਜਿਹੜਾ ਲੰਬੇ ਸਮੇਂ ਲਈ ਟੈਂਪਰੇਚਰ ਜਿਹੜਾ ਉਹ ਥੱਲੇ ਡਾਊਨ ਰਿਹਾ ਤੇ ਚਿਲਿੰਗ ਆਵਰ ਜ਼ਿਆਦਾ ਗੇਨ ਕੀਤੇ ਪਲਾਂਟਸ ਨੇ। ਸੋ ਇਹ ਸੀ ਜੀ ਛੋਟਾ ਜਿਹਾ ਵੀਡੀਓ, ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਮੇਰੇ ਚੈਨਲ ਤੇ ਬਣੇ ਰਿਹਾ ਕਰੋ। ਆਪ ਵੀ ਦੇਖੋ ਵੀਡੀਓ, ਗਾਂਹ ਕਿਸੇ ਸੱਜਣ ਮਿੱਤਰ ਨੂੰ ਜੋ ਵੀ ਬਾਗਬਾਨੀ ਦੇ ਵਿੱਚ ਦਿਲਚਸਪੀ ਲੈਂਦਾ, ਉਹਨਾਂ ਨੂੰ ਵੀ ਦਿਖਾਇਆ ਕਰੋ, ਤਾਂ ਕਿ ਪੰਜਾਬ ਦੇ ਵਿੱਚ ਲੋਕਾਂ ਦਾ ਉਤਸ਼ਾਹ ਵੱਧ ਸਕੇ ਵੀ ਅਸੀਂ ਇਸ ਪੰਜਾਬ ਦੀ ਧਰਤੀ ਤੇ ਕੇਵਲ ਝੋਨਾ ਕਣਕ ਹੀ ਨਹੀਂ ਤੇ ਕੇਵਲ ਅਮਰੂਦ ਤੇ ਨਾਸ਼ਪਾਤੀਆਂ ਹੀ ਨਹੀਂ, ਅਸੀਂ ਇੱਥੇ ਸੇਬ ਵੀ ਉਗਾ ਸਕਦੇ ਹਾਂ, ਅਸੀਂ ਇੱਥੇ ਡਰੈਗਨ ਫਰੂਟ ਵੀ ਉਗਾ ਸਕਦੇ ਹਾਂ ਤੇ ਅਸੀਂ ਇੱਥੇ ਐਵਾਕਾਡੋ ਵੀ ਉਗਾ ਸਕਦੇ ਹਾਂ। ਕਿਉਂਕਿ ਪੰਜਾਬ ਨੇ ਕਦੀ ਵੀ ਹਾਰ ਨਹੀਂ ਮੰਨੀ, ਜਿੱਥੇ ਵੀ ਲੋੜ ਪਈ ਆਪਣੇ ਆਪ ਨੂੰ ਤਬਦੀਲ ਕੀਤਾ ਤੇ ਡਿੱਗਿਆ ਡਿੱਗਿਆ ਉੱਠ ਕੇ ਆਪਣੇ ਪੈਰਾਂ ਤੇ ਖੜਾ ਹੋਇਆ। ਸੋ ਇਸ ਵਾਰ ਵੀ ਮੈਂ ਉਮੀਦ ਕਰਦਾ ਵੀ ਪੰਜਾਬ ਆਪਣੇ ਆਪ ਦੇ ਵਿੱਚ ਫੇਰ ਮੁੜ ਕੇ ਮਿਸਾਲ ਬਣੂਗਾ। ਚੜ੍ਹਦੀਆਂ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ, ਰੱਬ ਰਾਖਾ।